ਦੀਆਂ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹਾਰਡ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਥਰ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਇੱਥੋਂ ਤੱਕ ਕਿ ਬੱਸਾਂ ਵੀ ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰਕ ਦਾ ਪ੍ਰਤੀਕ ਮੰਨਦੇ ਆ ਪਰ ਇਸ ਤਰੀਕੇ ਫਿਰ ਅੰਜਾਮ ਚੱਲਨੇ ਪੈਂਦੇ ਨੇ ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਿਹਾ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ ਬਾਰਿਸ਼ਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੁਰ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰਦਵਾਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਥੋੜੀ ਸਕਰੀਨ ਦੇ ਉੱਤੇ ਐ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦਵਾਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਕਿ ਬਚ ਜਾਈਗੀ ਅਗਰ ਇੱਥੇ ਟੱਕ ਗਈ ਤੂੰ ਬਚ ਜਾਈਗੀ ਸਾਇਸ ਪਹਿਲੇ ਦਿਨ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹਾਰਡਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਥਾਨ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਹਾਂ ਪਰ ਇਸ ਤਰੀਕੇ ਫਿਰ ਅੰਜਾਮ ਚੱਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ بارشਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੜ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰ ਦੁਆਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਹੈ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਾਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਕਿ ਬਚੀ ਆਈ ਜੇ ਅਗਰ ਇੱਥੇ ਟੱਗ ਗਈ ਤਾਂ ਤਾਂ ਇਸ ਪਹਿਲੇ ਦਿਆਂ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹੜ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਾਰ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਹਾਂ ਪਰ ਇਸ ਤਰੀਕੇ ਫਿਰ ਅੰਜਾਮ ਚੱਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ ਬਾਰਿਸ਼ਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੁਰ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰਦਵਾਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗੇ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਸ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਕਿ ਬਚਾਈਗੀ ਅਗਰ ਇੱਥੇ ਅਟਕ ਗਈ ਤਾਂ ਤਾਂ ਇਸ ਵੇਲੇ ਦੀਆਂ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹਾਰਡਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਥਰ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਇੱਥੋਂ ਤੱਕ ਕਿ ਬੱਸਾਂ ਵੀ ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰਕ ਦਾ ਪ੍ਰਤੀਕ ਮੰਨਦੇ ਆ ਪਰ ਇਸ ਤਰੀਕੇ ਫਿਰ ਅੰਜਾਮ ਚੱਲਨੇ ਪੈਂਦੇ ਨੇ ਪਹਿਲਾਂ ਵੀ ਉਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ ਬਾਰਸ਼ਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੁਰ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰ ਦੁਆਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗੇ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਾਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਸ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਕਿ ਬਚ ਜਾਈਏ ਅਗਰ ਯਾ ਇੱਥੇ ਟੱਗ ਗਈ ਤੋਂ Pues lo ਸਾਇਸ ਪਹਿਲੇ ਦਿਨ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹਾਰਡ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਹ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਆਂ ਪਰ ਇਸ ਤਰੀਕੇ ਫਿਰ ਅੰਜਾਮ ਝਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਇਹ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ بارشਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਉੱਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੜ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰਦوار ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗੇ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਾਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਕੀ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਜੇ ਬਚਾਈ ਗਈ ਅਗਰ ਇੱਥੇ ਅਟਕ ਗਈ ਤਾਂ ਤਾਂ ਇਸ ਵੇਲੇ ਦੀਆਂ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹਾਰਡ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਥਰ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਆਂ ਪਰ ਇਸ ਤਰੀਕੇ ਫਿਰ ਅੰਜਾਮ ਝਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਇਹ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ ਬਾਰਸ਼ਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੜ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰਦوار ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗੇ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਥੋੜੀ ਸਕਰੀਨ ਦੇ ਉੱਤੇ ਆ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਇਹ ਬਚ ਜਾਈਏ ਅਗਰ ਇੱਥੇ ਟੱਕ ਗਈ ਤਾਂ I you. ਤਾਂ ਇਸ ਵੇਲੇ ਦੀਆਂ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹੜ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਾਰ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਇੱਥੋਂ ਤੱਕ ਕਿ ਬੱਸਾਂ ਵੀ ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਆਂ ਪਰ ਇਸ ਤਰੀਕੇ ਫਿਰ ਅੰਜਾਮ ਝੱਲਨੇ ਪੈਂਦੇ ਨੇ ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਇਹ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ بارشਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੜ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੜ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰਦਵਾਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਥੋੜੀ ਸਕਰੀਨ ਦੇ ਉੱਤੇ ਐ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਇਹ ਬਚ ਜਾਈਏ ਅਗਰ ਇੱਥੇ ਅਟਕ ਗਈ ਤਾਂ ਤਾਂ ਇਸ ਪਹਿਲੇ ਦੀਆਂ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹੜ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਾਰ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਆਂ ਪਰ ਇਸ ਤਰੀਕੇ ਫਿਰ ਅੰਜਾਮ ਝਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਇਹ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ بارشਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਇਹ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੁਰ ਤੋਂ ਪਾਣੀ ਵੱਧ ਸਕਦਾ ਹੈ ਅਜਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰ ਦੁਆਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਹੈ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਾਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਕੀ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਸ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦਵਾਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਇਹ ਬਚ ਜਾਈਗੀ ਅਗਰ ਇੱਥੇ ਟੱਗ ਗਈ ਤੋ ਸਾਨੂੰ ਪਹਿਲੇ ਦਿਨ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹੜ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਹ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਹਾਂ ਪਰ ਇਸ ਤਰੀਕੇ ਫਿਰ ਅੰਜਾਮ ਚੱਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਇਹ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ بارشਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੜ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰ ਦੁਆਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗੇ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਹੈ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਇਹ ਬਚ ਜਾਈਗੀ ਅਗਰ ਇੱਥੇ ਟੱਗ ਗਈ ਤਾਂ ਤਾਂ ਇਸ ਪਹਿਲੇ ਦਿਨ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹੜ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਾਰ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਹਾਂ ਪਰ ਇਸ ਤਰੀਕੇ ਫਿਰ ਅੰਜਾਮ ਚੱਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ ਬਾਰਿਸ਼ਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਤੇ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੁਰ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰ ਦੁਆਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗੇ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਤੁਹਾਡੀ ਸਕਰੀਨ ਦੇ ਉੱਤੇ ਆ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਾਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਹਾਲਾਂਕਿ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦਵਾਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਇਹ ਬਚ ਜਾਈਗੀ ਅਗਰ ਇੱਥੇ ਟੱਗ ਗਈ ਤੋ ਤਾਂ ਇਸ ਪਹਿਲੇ ਦਿਨ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹੜ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਹ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੁੜ ਗਈਆਂ ਵੱਡੇ ਵਹਾਅ ਦੇ ਵਿੱਚ ਪਾਣੀ ਦੇ ਦੇਖ ਸਕਦੇ ਹੋ ਤੁਸੀਂ ਕਿ ਵੱਡੀਆਂ-ਵੱਡੀਆਂ ਗੱਡੀਆਂ, ਭਾਰੀਆਂ ਗੱਡੀਆਂ ਜਿਹੜੀਆਂ ਰੁੜਦੀਆਂ ਨਜ਼ਰ ਆ ਰਹੀਆਂ ਨੇ ਜਿਸ ਦੇ ਵਿੱਚ ਕਈ ਸਵਾਰੀਆਂ ਵੀ ਸੀ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਇੱਥੋਂ ਤੱਕ ਕਿ ਬੱਸਾਂ ਵੀ, ਟੂਰਿਸਟ ਬੱਸਾਂ ਵੀ ਨਦੀ ਦੇ ਵਿੱਚ ਵਹਿੰਦੀਆਂ ਨਜ਼ਰ ਆਈਆਂ ਤੇ ਅਸ਼ੰਕਾਵਾਂ ਇਹ ਵੀ ਜਿਤਾਈਆਂ ਜਾ ਰਹੀਆਂ ਨੇ ਕਿ ਜਦੋਂ ਤੁਸੀਂ ਪਹਾੜਾਂ ਦੇ ਨਾਲ ਛੇੜਛਾੜ ਕਰਦੇ ਹੋ, ਜਦੋਂ ਕੁਦਰਤ ਦੇ ਨਾਲ ਛੇੜਛਾੜ ਹੁੰਦੀ ਹੈ, ਫਿਰ ਭਾਵੇਂ ਉਹ ਟਨਲ ਬਣਾਏ ਜਾਣ ਜਿਸ ਨੂੰ ਆਪਾਂ ਤਰੱਕੀ ਦਾ ਪ੍ਰਤੀਕ ਮੰਨਦੇ ਹਾਂ ਪਰ ਇਸ ਤਰੀਕੇ ਫਿਰ ਅੰਜਾਮ ਚੱਲਨੇ ਪੈਂਦੇ ਨੇ। ਪਹਿਲਾਂ ਵੀ ਉੱਤਰਾਖੰਡ ਦੇ ਵਿੱਚ ਕਈ ਵਾਰ ਅਜਿਹੀਆਂ ਤਸਵੀਰਾਂ, ਕਈ ਨੁਕਸਾਨ ਜਾਨੀ ਮਾਲੀ ਹੋਏ ਨੇ ਜਿਨ੍ਹਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਤੇ ਇਹ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹਾਲੇ ਤਾਂ ਮੌਨਸੂਨ ਦੀਆਂ ਪਹਿਲੀਆਂ ਬਾਰਿਸ਼ਾਂ ਨੇ ਜਿਨ੍ਹਾਂ ਨੇ ਇੰਨਾ ਕਹਿਰ ਮਚਾ ਦਿੱਤਾ ਪੰਜਾਬ ਵਾਸਤੇ ਵੀ ਅਲਰਟ ਜਾਰੀ ਹੈ ਪੰਜਾਬ ਦੇ ਵਿੱਚ ਵੀ ਹਾਲੇ ਕੁਝ ਸਮਾਂ ਹੀ ਹੋਇਆ ਬਾੜ ਆਈ ਸੀ ਹੜ੍ਹ ਆਏ ਸੀ ਤੇ ਹੁਣ ਫਿਰ ਮਾਲਵੇ ਵਾਸਤੇ ਅਲਰਟ ਜਾਰੀ ਹੈ ਕਿ ਮਾਲਵੇ ਦੇ ਵਿੱਚ ਜਿਹੜਾ ਕੀ ਹੈ ਮੁਰ ਤੋਂ ਹਾਲਾਤ ਬਣ ਸਕਦੇ ਨੇ ਹੜਾਂ ਵਾਲੇ ਬਠਿੰਡੇ ਮਾਨਸੇ ਇਲਾਕੇ ਦੇ ਵਿੱਚ ਇਹ ਉਧਰ ਹੀ ਹਰੀਕੇ ਦੇ ਨੇੜੇ ਵੀ ਜਿਹੜਾ ਕੀ ਹੈ ਮੜ ਤੋਂ ਪਾਣੀ ਵੱਧ ਸਕਦਾ ਹੈ ਅਜਿਹੀਆਂ ਸ਼ੰਕਾਵਾਂ ਨੇ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਹਾਲਾਂਕਿ ਹਾਲੇ ਤੱਕ بارشਾਂ ਉਸ ਰੂਪ ਦੇ ਵਿੱਚ ਨਹੀਂ ਪਈਆਂ ਦਿੱਲੀ ਦੇ ਵਿੱਚ ਵੀ ਖਾਸਾ ਪਾਣੀ ਖੜਦਾ ਨਜ਼ਰ ਆਇਆ ਸੀ ਤੇ ਹੁਣ ਹਰਦਵਾਰ ਦੀਆਂ ਇਹ ਦੰਗ ਕਰਨ ਵਾਲੀਆਂ ਤਸਵੀਰਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਕਾਗਜ਼ਾਂ ਵਾਂਗ ਲਿਫਾਫਿਆਂ ਵਾਂਗ ਗੱਡੀਆਂ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤਸਵੀਰ ਥੋੜੀ ਸਕਰੀਨ ਦੇ ਉੱਤੇ ਆ ਤਾਂ ਉਹ ਮੰਜ਼ਰ ਯਾਦ ਆ ਜਾਂਦਾ ਜਦੋਂ ਕੁਝ ਸਾਲ ਪਹਿਲਾਂ ਵੀ ਹਰਦਵਾਰ ਦੇ ਵਿੱਚ ਵੱਡੀ ਤਬਾਹੀ ਹੋਈ ਸੀ ਹਾਲੇ ਤਾਂ ਇਹ ਸ਼ੁਰੂਆਤ ਹੈ ਮੌਨਸੂਨ ਦੀ ਜਿੱਥੇ ਪਹਿਲੀਆਂ ਬਾਰਸ਼ਾਂ ਦੇ ਵਿੱਚੋਂ ਹੀ ਕੁਝ ਮੀਂਹ ਪਏ ਨੇ ਜਿਨ੍ਹਾਂ ਨੇ ਰਿਕਾਰਡ ਤੋੜ ਦਿੱਤੇ ਨੇ ਤੇ ਅਜਿਹਾ ਮੰਜ਼ਰ ਬਣਦਾ ਹੋਇਆ ਨਜ਼ਰ ਆ ਰਿਹਾ ਦੇਖਣਾ ਹੋਵੇਗਾ ਕਿ ਕੀ ਪ੍ਰਸ਼ਾਸਨ ਇਸ ਤੇ ਕਾਬੂ ਪਾ ਪਾਏਗਾ ਕੀ ਮਨੁੱਖਤਾ ਕਦੋਂ ਸਿੱਖਿਆ ਲਏਗੀ ਕਿ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ ਪੰਜਾਬ ਵਾਲੇ ਕਿੰਨੇ ਕੁ ਤਿਆਰ ਨੇ ਖਾਲਾ ਕੀ ਦਰਿਆਵਾਂ ਦੀ ਕੰਡਿਆਂ ਦੀ ਸਮੀਖਿਆ ਕਰਦੇ ਨਜ਼ਰ ਆਈ ਸੀ ਪੰਜਾਬ ਸਰਕਾਰ ਤੇ ਉਹਨਾਂ ਦੀਆਂ ਟੀਮਜ਼ ਪਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅੰਜਾਮ ਨਿਕਲਦੇ ਨੇ ਫਿਲਹਾਲ ਦੀਆਂ ਇਹ ਤਸਵੀਰਾਂ ਹਰ ਦੁਆਰ ਤੋਂ ਲਾਈਵ ਤੁਹਾਡੀ ਸਕਰੀਨ ਦੇ ਉੱਤੇ ਨੇ ਇਹ ਬਚ ਜਾਈਏ ਅਗਰ ਇੱਥੇ ਟੱਗ ਗਈ ਤਾਂ ਸੈਸ਼ ਪਹਿਲੇ ਦਿਨ ਦੰਗ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉੱਤਰਾਖੰਡ ਦੇ ਹਰਦਵਾਰ ਤੋਂ ਜਿੱਥੇ ਇੱਕ ਵਾਰ ਮੁੜ ਤੋਂ ਹਾਰਡ ਵਰਗੇ ਹਾਲਾਤ ਬਣ ਗਏ ਨੇ ਜਿੱਥੇ ਗੰਗਾ ਨਦੀ ਦੇ ਵਿੱਚ ਪਾਣੀ ਦਾ ਸਤਹ ਇੰਨਾ ਵੱਧ ਗਿਆ ਕਿ ਪਾਰਕਿੰਗ ਸਪੌਟ ਜੋ ਕਿ ਨਦੀ ਦੇ ਕਿਨਾਰੇ ਸੀ ਉਸ ਤੋਂ ਇਲਾਵਾ ਜਿਹੜੀਆਂ ਗੱਡੀਆਂ ਪਾਰਕ ਕੀਤੀਆਂ ਗਈਆਂ ਸੀ ਉਹ ਸਾਰੀਆਂ ਰੋਡ